ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਸਨਾਤਨ ਸਨਾਤਨ ਧਰਮ ਨਾਲ ਕੋਈ ਸੰਬੰਧ ਨਹੀਂ ਸੀ, ਕਿਉਂਕਿ ਜਿਹੜੇ ਹਿੰਦੂ ਬਾਬੇ ਨੇ ਡੇਰੇ ਬਣਾਈ ਬੈਠੇ ਨੇ ਜਾਂ ਹੋਰ, ਇਹ ਅਕਸਰ ਹੀ ਕਹਿ ਦਿੰਦੇ ਨੇ ਵੀ ਸਿੱਖ ਹੈ ਜਿਹੜੇ ਸਨਾਤਨ ਦੀ ਸੈਨਾ ਹੈ। ਸਿੱਖਾਂ ਨੂੰ ਹਿੰਦੂਆਂ ਦੇ ਇੱਕ ਬਾਡੀਗਾਰਡ ਤੋਂ ਵੱਧ ਨਹੀਂ ਇਹ ਦੇਖ ਰਹੇ। ਤੇਗ ਬਹਾਦਰ ਜੀ ਨੇ ਕਹਿੰਦੇ ਸਨਾਤਨ ਧਰਮ ਨੂੰ ਬਚਾਉਣ ਵਾਸਤੇ ਸ਼ਹਾਦਤ ਦਿੱਤੀ ਹੈ। ਇਹ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਛੋਟਾ ਕਰ ਦਿੰਦੇ ਹਨ, ਸਿੱਖ ਕੌਮ ਨੂੰ ਛੋਟਾ ਕਰ ਦਿੰਦੇ ਹਨ, ਇੱਕ ਬਾਡੀਗਾਰਡ ਤੱਕ ਸੀਮਿਤ ਕਰ ਦਿੰਦੇ ਹਨ। ਅਸਲ ਜਿਹੜਾ ਮਕਸਦ ਹੈ ਸ਼ਹੀਦੀ ਦਾ ਗੁਰੂ ਤੇਗ ਬਹਾਦਰ ਜੀ ਦਾ, ਜ਼ੁਲਮ ਦੇ ਖਿਲਾਫ ਸ਼ਹੀਦੀ ਹੋਈ ਹੈ, ਮਜ਼ਲੂਮਾਂ ਦੀ ਰੱਖਿਆ ਵਾਸਤੇ। ਜਿਵੇਂ ਕੋਈ ਨਿਮਾਣਾ, ਕੋਈ ਗਰੀਬ, ਕੋਈ ਕਮਜ਼ੋਰ ਵਿਅਕਤੀ, ਕੋਈ ਦੱਬਿਆ ਹੋਇਆ ਕਿਸੇ ਤਕੜੇ ਬੰਦੇ ਨੂੰ ਆ ਕੇ ਕਹਿੰਦਾ ਜੀ ਮੇਰੀ ਰੱਖਿਆ ਕਰੋ, ਮੈਨੂੰ ਫਲਾਨਾ ਮੇਰੇ ਤੇ ਜ਼ੁਲਮ ਕਰ ਰਿਹਾ, ਤਾਂ ਤਕੜੇ ਬੰਦੇ ਦਾ ਵੀ ਫਰਜ਼ ਬਣ ਜਾਂਦਾ ਵੀ ਇਸ ਦੀ ਰੱਖਿਆ ਕੀਤੀ ਜਾਵੇ ਜੇ ਇਹ ਮੇਰੀ ਸ਼ਰਨ ਵਿੱਚ ਆਇਆ ਹੈ। ਕਸ਼ਮੀਰ ਦੇ ਹਿੰਦੂ ਜਿਹੜੇ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਆਏ ਸਨ, ਸਾਡੇ ਧਰਮ ਦੀ ਰੱਖਿਆ ਕਰੋ ਜੀ, ਸਾਡਾ ਧਰਮ ਖਤਰੇ 'ਚ ਹੈ। ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਜਾ ਕੇ ਰੰਗ ਔਰੰਗਜ਼ੇਬ ਨੂੰ ਕਹਿ ਦਿਓ ਕਿ ਸਾਡਾ ਗੁਰੂ ਤੇਗ ਬਹਾਦਰ ਹੈ, ਜੇ ਸਾਡਾ ਗੁਰੂ ਤੇਗ ਬਹਾਦਰ ਹਿੰਦੂ ਮੁਸਲਮਾਨ ਬਣ ਜਾਂਦਾ ਹੈ ਤਾਂ ਸਾਰੇ ਦੇਸ਼ ਦੇ ਹਿੰਦੂ ਮੁਸਲਮਾਨ ਬਣ ਜਾਣਗੇ। ਇਸ ਕਰਕੇ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਹੈ। ਉਹ ਸ਼ਹੀਦ ਹੋ ਗਏ, ਹਿੰਦੂ ਧਰਮ ਵੀ ਬਚ ਗਿਆ, ਪਰ ਉਹ ਆਪਦੀ ਗੱਲ ਤੇ, ਅਸਲ ਤਾਂ ਗੱਲ ਇਹ ਸੀ ਵੀ ਸਾਰੇ ਦੇਸ਼ ਦੇ ਹਿੰਦੂ ਸਿੱਖ ਗੁਰਮਤ ਨੂੰ ਅਪਣਾ ਲੈਂਦੇ, ਗੁਰੂਆਂ ਦੀ ਮੱਤ ਨੂੰ ਅਪਣਾ ਲੈਂਦੇ, ਸਾਰੇ ਸਿੱਖ ਸਜ ਜਾਂਦੇ, ਪਰ ਉਹ ਆਪਦੀ ਗੱਲ ਤੋਂ ਇੱਕ ਸਮਝ ਲਓ ਮੁੱਕਰ ਗਏ। ਉਹਨਾਂ ਨੇ ਇੱਕ ਵਾਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਕਹਿ ਕੇ ਬਾਅਦ ਵਿੱਚ ਜਦੋਂ ਉਹਨਾਂ ਦਾ ਧਰਮ ਬਚ ਗਿਆ ਫਿਰ ਉਹ ਚੁੱਪ ਕਰ ਗਏ। ਫਿਰ ਸਮਝ ਲਓ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਨਹੀਂ ਮੰਨਿਆ।
ਸੋ ਜਿਹੜੇ ਇਹ ਕਹਿ ਦਿੰਦੇ ਹਨ ਵੀ ਸਿੱਖ ਸਨਾਤਨ ਦੇ ਸੈਨਿਕ ਹਨ, ਸਿੱਖ ਕੌਮ ਸਨਾਤਨ ਦੀ ਸੈਨਾ ਹੈ, ਇਹ ਸਿੱਖ ਕੌਮ ਨੂੰ ਛੋਟਾ ਕਰਕੇ ਦੇਖਦੇ ਹਨ। ਮਜ਼ਲੂਮ ਦੀ ਰੱਖਿਆ ਖਾਤਰ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਹੈ। ਸਮਝਣ ਵਾਸਤੇ ਜੇ ਉਸ ਵੇਲੇ ਕੋਈ ਹਿੰਦੂ ਰਾਜਾ ਮੁਸਲਮਾਨਾਂ ਨੂੰ ਤੰਗ ਕਰਦਾ, ਮੁਸਲਮਾਨ ਆ ਕੇ ਕਹਿੰਦੇ ਜੀ ਸਾਨੂੰ ਫਲਾਨਾ ਹਿੰਦੂ ਰਾਜਾ ਸਾਡਾ ਧਰਮ ਬਦਲਾ ਰਿਹਾ ਧੱਕੇ ਨਾਲ, ਸਾਡੀ ਸਹਾਇਤਾ ਕਰੋ, ਤਾਂ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਰੱਖਿਆ ਵਾਸਤੇ ਵੀ ਸ਼ਹਾਦਤ ਦੇ ਦੇਣੀ ਸੀ। ਇਹ ਸ਼ਹਾਦਤ ਮਜ਼ਲੂਮਾਂ ਦੀ ਰੱਖਿਆ ਵਾਸਤੇ ਸੀ, ਬੇਇਨਸਾਫੀ ਦੇ ਜ਼ੁਲਮ ਦੇ ਖਿਲਾਫ ਸੀ, ਨਾ ਕਿ ਕਿਸੇ ਇੱਕ ਧਰਮ ਨੂੰ ਬਚਾਉਣ ਵਾਸਤੇ। ਜੇ ਧਰਮ ਨੂੰ ਬਚਾਉਣ ਵਾਸਤੇ ਆਖਦੇ ਹਾਂ ਤਾਂ ਅਸੀਂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਛੋਟਾ ਕਰ ਦਿੰਦੇ ਹਾਂ। ਸਾਨੂੰ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਆ, ਭਾਈ ਸਿੱਖ ਕੌਮ ਤੁਹਾਡੇ ਗਨਮੈਨ, ਤੁਹਾਡੇ ਬਾਡੀਗਾਰਡ ਨਹੀਂ ਹਨ। ਸਾਡੀ ਵੱਖਰੀ ਕੌਮ ਹੈ, ਸਾਡੀ ਵੱਖਰੀ ਸੋਚ ਹੈ। ਅਸੀਂ ਗੁਰਮਤਿ ਨੂੰ ਸ਼ਬਦ ਗੁਰੂ, ਅਸੀਂ ਸ਼ਬਦ ਦੇ ਪੁਜਾਰੀ ਹਾਂ। ਹਿੰਦੂ ਧਰਮ ਤਾਂ ਇਸ ਵੇਲੇ ਬੁੱਤਾਂ ਦੀ ਪੂਜਾ ਕਰ ਰਿਹਾ ਹੈ, ਦੇਵਤਿਆਂ ਦੀ ਪੂਜਾ ਕਰ ਰਿਹਾ ਹੈ। ਸਿੱਖ ਹੈ ਜਿਹੜਾ ਸ਼ਬਦ ਦਾ ਪੁਜਾਰੀ ਹੈ। ਅਸੀਂ ਸ਼ਬਦ ਤੇ ਟੇਕ ਰੱਖਦੇ ਹਾਂ, ਸ਼ਬਦ ਹੀ ਸਾਡਾ ਗੁਰੂ ਹੈ। ਗੁਰਬਾਣੀ ਰੂਪ ਸਾਨੂੰ ਸ਼ਬਦ ਮਿਲਿਆ ਹੈ। ਗੁਰਬਾਣੀ ਵਿੱਚੋਂ ਹੀ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਗੁਰਬਾਣੀ ਸਾਡੇ ਵਾਸਤੇ ਰੱਬ ਹੈ, ਗੁਰਬਾਣੀ ਸਾਡੇ ਵਾਸਤੇ ਗੁਰੂ ਹੈ, ਗੁਰਬਾਣੀ ਹੀ ਸਾਡੇ ਵਾਸਤੇ ਸਾਡੀ ਮੁਕਤੀ ਦਾ ਮਾਰਗ ਹੈ। ਸੋ ਇਸ ਕਰਕੇ ਬੇਨਤੀ ਹੈ ਹਿੰਦੂ ਭਰਾਵਾਂ ਨੂੰ ਵੀ ਸਿੱਖ ਕੌਮ ਨੂੰ ਹਿੰਦੂ ਧਰਮ ਦੀ ਸੈਨਾ ਨਾ ਕਹੋ। ਸਿੱਖ ਸੈਨਾ ਨਹੀਂ ਹਨ, ਜ਼ੁਲਮ ਦੇ ਖਿਲਾਫ ਲੜੇ ਸੀ। ਹੁਣ ਵੀ ਜੇ ਕਿਤੇ ਜ਼ੁਲਮ ਹੋਏਗਾ, ਮਜ਼ਲੂਮ ਸਿੱਖਾਂ ਕੋਲੇ ਫਰਿਆਦ ਲੈ ਕੇ ਆਉਣਗੇ ਤਾਂ ਸਿੱਖ ਉਹਨਾਂ ਦੀ ਰੱਖਿਆ ਕਰਨਗੇ, ਕਿਉਂਕਿ ਸਾਡਾ ਧਰਮ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗੱਲ ਨੂੰ ਸਮਝਣ ਦਾ ਯਤਨ ਕਰਨਾ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੇ ਤੇ ਮਿਹਰਾਂ ਭਰੇ ਹੱਥ ਰੱਖਣ, ਸਰੀਰਕ ਤੰਦਰੁਸਤੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।